ਓਏ ਓ ਰੋਟੂਆ, ਆ ਮੇਰਾ ਸ਼ੇਰ, ਆ ਲੈ ਨਸਵਾਰ ਲੈ ਕੇ ਆ ਮੇਰਾ ਪੁੱਤ।
ਆਪਣੇ ਕੋਲ ਤਾਂ ਟਾਈਮ ਨਹੀਂ, ਨਾਲੇ ਭੈਣ ਦੇਣ ਦੀ ਬਾਣੀਆਂ ਨਾਲ ਤਾਂ ਮੇਰੀ ਬਣਦੀ ਨਹੀਂ।
ਤੇਰਾ ਕੋਈ ਨਾ ਵੱਟ ਦਾ ਰੌਲਾ, ਆ ਲੈ ਫੜ, ਜਾ ਮੱਲ ਬਣ ਕੇ।
ਚੱਲ ਤੂੰ ਤਾਂ ਘਰ ਦਾ ਬੰਦਾ, ਤੇਰੇ ਪਿੱਛੇ ਰਿਸਕ ਲੈ ਲੈਨੇ ਆ, ਪਰ ਜੁਰਮਾਨਾ ਲੱਗੂ।
ਉਹ ਕਾਹਦਾ ਓਏ?
ਪੰਜ ਰੁਪਏ ਪਹਿਲਾਂ ਕੁਲਫੀਆਂ ਵਾਸਤੇ ਦੇ।
ਕਿਉਂ ਮੋਰ ਨਹੀਂ ਸੁਣਦੀ ਐ? ਇਹੋ ਜਿਹੀਆਂ ਚੀਜ਼ਾਂ ਖਾਇਆ ਕਰੋ, ਬਿਮਾਰ ਹੋ ਜਾਓਗੇ।
ਨਹੀਂ ਹੁੰਦੇ, ਦੇ ਦੇ ਹਾੜੇ ਹਾੜੇ ਮਾਮਾ ਬਣ ਕੇ। ਐ ਕਾਹਨੂੰ ਕਰਦਾ, ਤੈਨੂੰ ਕੀ ਘਾਟਾ ਪੈਂਦਾ ਭੈਣ ਦੇਣੇ ਦੇ ਆਲ?
ਤੁਹਾਡੇ ਪਿਓ ਦੀ ਪਿਲਸਣ ਆਉਂਦੀ ਐ। ਲੈ ਮੇਰੇ ਦੋ ਰੁਪਏ, ਮੈਂ ਆਪੇ ਲਿਆਉਂਗਾ। ਅਸਲ ਜਿੱਦਾਂ ਸਵਾਲ ਹੈ।
ਕਿਹੜੇ ਦੋ ਰੁਪਏ? ਕਿੰਨਾ ਝੂਠਾ ਉਹ ਭੈਣ ਦੇਣੇ ਦਾ।
ਜਦ ਤੇਰੇ ਜੰਮਣ ਲੈ ਮੇਰੇ ਲੈ ਉਹ ਰੋੜਾ ਦੋ ਰੁਪਏ।
ਤੈਂ ਮੈਨੂੰ ਕਿੱਦਾਂ ਦਿੱਤਾ ਸੀ ਚੈੱਕ, ਵੱਡਾ ਜੈਲਦਾਰ।
ਬੇ ਪੁੱਤ, ਕਿਉਂ ਤੰਗ ਕਰਦਾ ਆਪਣੇ ਮਾਮੇ ਨੂੰ? ਨਾ ਪੁੱਤ, ਤੁਹਾਡਾ ਮਾਮਾ ਜੀ ਐ।
ਸਾਡਾ ਮਾਮਾ ਬੜਾ ਚੂਸ ਮੱਖੀ ਚੂਸ।
ਲੈ ਲੈ ਲੈ, ਦੇਖ ਲੈ ਭੈਣੇ।